ਤਾਂ ਵੀ NSA ਲੱਗੂਗੀ। ਭੰਨ ਤੋੜ ਤਾਂ ਆਪ ਹੀ ਕਰੀ ਜਾਂਦੇ ਆ, ਆਪਦੇ ਬੰਦੇ ਵਿੱਚ ਵਾੜੀ ਫਿਰਦੇ। ਕੱਲ ਬੰਦਾ ਫੜਿਆ ਕਿ ਹਾਂ।
ਅੱਜ ਵੀ ਫੜਿਆ ਇੱਥੇ। ਅੱਜ ਵੀ ਫੜਿਆ ਜੀ, ਅੱਜ ਵੀ ਫੜਿਆ।
ਤੇ ਇਸ ਕਰ ਅੱਜ ਫੜਿਆ, ਕੱਲ ਫੜਿਆ, ਆਪਣੇ ਬੰਦੇ ਆਪਣੇ ਵਾੜਨਗੇ, ਨੁਕਸਾਨ ਕਰਾਉਣਗੇ। ਮੈਂ ਨੌਜਵਾਨਾਂ ਨੂੰ ਖਾਸ ਅਪੀਲ ਕਰਦਾ, ਹੁੱਲੜਬਾਜ਼ੀ ਨਹੀਂ ਮੇਰਾ ਵੀਰ ਕਰਨੀ। ਹੁੱਲੜਬਾਜ਼ੀ ਤੋਂ ਬਿਨਾਂ ਵਧੀਆ ਜਾਬਤੇ 'ਚ ਰਹਿ ਕੇ, ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਆ, ਉਵੇਂ ਆਪਾਂ ਲੜਾਈ ਲੜਨੀ ਆ, ਤਾਂ ਆਪਾਂ ਇਹ ਜਿੱਤਣੀ ਹੈ ਲੜਾਈ। ਜੇ ਇੱਕ ਵਾਰ ਇਹਨਾਂ ਨੇ ਮਾਹੌਲ ਇੱਕ ਕਰਤਾ ਕਿ ਹੁੱਲੜਬਾਜ਼ ਇਕੱਠੇ ਹੋ ਗਏ, ਇਹਨਾਂ ਨੂੰ ਖਦੇੜਨਾ ਆਪਾਂ ਨੂੰ ਬਹੁਤ ਸੌਖਾ ਹੋ ਜਾਊ।
ਸਹੀ ਹੈ, ਤਾਂ ਬਈ ਅੱਗੇ ਨੂੰ ਕੂਚ ਕਰ ਰਹੇ ਹੋ?
ਬਿਲਕੁਲ ਕਰਾਂਗੇ, ਉਹ ਜਾ ਕੇ ਦਿੱਲੀ ਦੀ ਹਿੱਕ ਤੇ ਬੈਠਾਂਗੇ, ਰੋਕ ਨਹੀਂ ਸਕਦਾ। ਇਹ ਪਹਿਲਾਂ ਵੀ 20 ਚ 20 ਚ 20 ਚ ਖੇਲ ਚੁੱਕੇ ਆ, ਕੱਲ ਵੀ ਇਹਨਾਂ ਨੇ ਜ਼ੋਰ ਜਮਾਈ ਕਰ ਲਈ, ਕੋਈ ਗੱਲ ਨਹੀਂ। ਪਰ ਮੈਂ ਕਹਿੰਦਾ ਰਣਨੀਤੀ ਨਾਲ ਲੜੀਏ। ਉੱਥੇ ਅਸੀਂ ਸਾਡੇ ਨੌਜਵਾਨ ਮੁੰਡੇ ਅੱਗੇ ਵੱਧਦੇ ਆ, 100 200 ਟੋਲਿਆਂ 'ਚ ਵੱਧਦੇ ਆ, ਖਾਲੀ ਹੱਥ ਵੱਧਦੇ ਆ, ਡਾਂਗਾਂ ਮਾਰ ਮਾਰ ਸਿਰ ਪਾੜਦੇ, ਲੱਤਾਂ ਤੋੜਦੇ, ਅੱਥਰੂ ਗੈਸ ਮਾਰਦੇ ਆ। ਰਣਨੀਤੀ ਬਣਾਓ, ਜੇਸੀਬੀਆਂ ਲਿਆਓ, ਟਰੈਕਟਰਾਂ ਦੇ ਮੂਹਰੇ ਕਰਾਹ ਲਾ ਕੇ ਲਿਆਓ, ਸੰਗਲ ਪਾ ਕੇ ਲਿਆਓ, ਉਸ ਤਰੀਕੇ ਨਾਲ ਆਪਾਂ ਇਹ ਬੈਰੀਕੇਡ ਪੱਟਣੇ ਆ। ਐਵੇਂ ਨੁਕਸਾਨ ਨਹੀਂ ਕਰਾਉਣਾ। ਮੈਂ ਬਾਰ-ਬਾਰ, ਉਹਦਾ ਨੁਕਸਾਨ ਸਾਡਾ ਵੱਧ ਹੋਈ ਜਾਂਦਾ, ਇਹਨਾਂ ਦਾ ਕੋਈ ਨੁਕਸਾਨ ਨਹੀਂ।
ਖੜ ਜਾ ਬਾਈ ਯਾਰ, ਖੜ ਜਾ, ਚੱਕ ਲੈਣੇ।
ਗੋਲੇ ਮਾਰ ਦਿੰਦੇ ਆ। ਸਹੀ ਹੈ। ਸਾਨੂੰ ਤਾਂ ਰਣਨੀਤੀ, ਲੜਾਈ ਜਿਹੜੀ ਜਿੱਤੀ ਜਾਂਦੀ ਹੁੰਦੀ ਆ, ਉਹ ਬਿਨਾਂ ਰਣਨੀਤੀ ਤੋਂ ਨਹੀਂ ਜਿੱਤੀ ਜਾਂਦੀ। ਸੋ ਰਣਨੀਤੀ ਘੜ ਕੇ ਪੈਂਤਰੇਬਾਜ਼ੀ ਦੇ ਨਾਲ ਹੀ ਅੱਗੇ ਵਧਣਾ।
ਸਹੀ ਹੈ, ਤਾਂ ਰਣਨੀਤੀ ਕੀ ਹੋਊਗੀ? ਜਿਵੇਂ ਮੰਨ ਲਓ ਅੱਗੇ ਜੇ ਨਹੀਂ ਜਾਣ ਦਿੰਦੇ ਤਾਂ ਖੇਤਾਂ ਦੇ ਵਿੱਚ ਜਾਓਗੇ?
ਇਹ ਮੇਰਾ ਫੈਸਲਾ ਨਹੀਂ ਆ, ਇਹ ਸਾਰੇ ਇੱਥੇ ਕਿਸਾਨ ਆਗੂ ਬੈਠੇ ਆ, ਜੋ ਉਹ ਸਾਨੂੰ ਹੁਕਮ ਦੇਣਗੇ ਉਹਨਾਂ ਦੇ ਹੀ ਫੁੱਲ ਚੜਾਉਣੇ ਆ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਸਾਡੇ ਭਰਾ ਅੱਜ ਬੈਠੇ ਪੰਜਾਬ ਸਾਡੀਆਂ ਲੱਤਾਂ ਖਿੱਚ ਰਹੇ ਆ, ਵਿਭੀਸ਼ਣ ਨਾ ਬਣੋ, ਅੱਜ ਲਕਸ਼ਮਣ ਬਣਨ ਦਾ ਵੇਲਾ ਨਾਲ। ਆ ਤੁਹਾਡੇ ਭਰਾ ਲੜ ਰਹੇ ਆ, ਤੁਹਾਡੇ ਬਾਪੂਆਂ ਦੀਆਂ ਲੱਤਾਂ ਤੋੜਤੀਆਂ ਯਾਰ, ਤੁਹਾਡੇ ਭਰਾਵਾਂ ਦੇ ਸਿਰ ਪਾੜਤੇ, ਅੱਥਰੂ ਗੈਸ ਨਾਲ ਬੁਰਾ ਹਾਲ ਕਰਤਾ। ਚੱਕ ਕੇ ਇੱਥੋਂ ਸਾਡੇ ਕਈ ਮੁੰਡੇ ਕੱਲ ਇੰਨੇ ਬੁਰੀ ਤਰ੍ਹਾਂ ਲਿਜਾ ਕੇ ਉਧਰਲੇ ਪਾਸੇ ਕੁੱਟੇ ਇਹਨਾਂ ਨੇ, ਤੇ ਆਪਾਂ ਬੈਠੇ ਉੱਥੇ ਆਪਦੇ ਖਿਲਾਫ ਮੋਰਚਾ ਖੋਲੀ ਜਾਂਦੇ ਆ, ਕੋਈ ਚੰਗੀਆਂ ਗੱਲਾਂ ਨੇ?
ਸਹੀ ਹੈ।
ਮੈਂ ਕਹਿੰਦਾ ਯਾਰ, ਤੁਸੀਂ ਹੱਕ 'ਚ ਨਹੀਂ ਆਉਣਾ, ਵਿਰੋਧ 'ਚ ਵੀ ਨਾ ਆਓ ਯਾਰ। ਪਰ ਤੁਸੀਂ ਵਿਰੋਧ 'ਚ ਲਿਖਦੇ ਹੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ, ਜਾਂ ਤੁਹਾਨੂੰ ਐਂ ਲੱਗਦਾ ਕਿ ਵਧੀਆ ਹੋਇਆ ਛਿੱਤਰ ਫਿਰੇ, ਨਾ ਜਾਣ ਅੱਗੇ, ਇਹ ਚੰਗੀਆਂ ਨਹੀਂ ਨੀਤੀਆਂ। ਅੱਜ ਪੰਜਾਬ ਹੋਵੇ, ਹਰਿਆਣਾ ਹੋਵੇ, ਇਸ ਮੁੱਦੇ ਦੇ ਉੱਤੇ ਬਾਈ ਇਕੱਠੇ ਹੋਣ ਦੀ ਲੋੜ ਹੈ। ਇਹ ਲੜਾਈ ਇਕੱਲੇ, ਮੈਂ ਫੇਰ ਬਾਰ-ਬਾਰ ਕਹਿੰਦਾ, ਇਕੱਲੇ ਕਿਸਾਨਾਂ ਦੀ ਨਹੀਂ ਹੈ, ਇਕੱਲੀਆਂ ਜ਼ਮੀਨਾਂ ਬਚਾਉਣ ਦੀ ਲੜਾਈ ਨਹੀਂ ਆ ਵੀ ਤੁਹਾਡੇ ਰੁਜ਼ਗਾਰ ਨੂੰ ਖੋਹਣਗੇ। ਇਹ ਜਿਹੜੇ ਛੋਟੇ ਦੁਕਾਨਦਾਰ ਬੈਠੇ ਆ, ਉਹ ਤਾਂ ਖਤਮ ਹੈ ਸਾਰਾ। ਜਿਹੜਾ ਵੱਡੇ ਵੱਡੇ ਮਾਲ ਖੁੱਲ ਗਏ, ਸਾਰਾ ਉਹ ਵੀ ਜਿੰਨਾ ਕਾਰੋਬਾਰ ਆ ਦੁਕਾਨਾਂ ਦਾ, ਦੁਕਾਨਦਾਰੀ ਦਾ, ਬਾਜ਼ਾਰਾਂ ਦਾ, ਉਹ ਵੀ ਕਾਰਪੋਰੇਟਾਂ ਦੇ ਹੱਥ ਆ ਚੁੱਕੇ ਆ, ਉਹ ਵੀ ਖਤਮ ਨੇ। ਆ ਇਸ ਵੇਲੇ ਹਾਲਾਤ ਇਹ, ਮੈਂ ਹੁਣ ਇੱਕ ਦੁਕਾਨਦਾਰ ਨੂੰ ਪੁੱਛਿਆ, ਮੈਂ ਤੁਹਾਡੇ ਹਾਲਾਤ ਕੀ ਆ? ਕਹਿੰਦੇ ਬਾਈ ਭੁੱਖੇ ਮਰਦੇ ਆ। ਬਾਅਦ ਜਿਹਦੇ ਕੋਲ ਚਾਰ ਛਿਆੜ ਪੈਲੀ ਆ ਤਾਂ ਉਹਦੇ ਜੋਗਰਾ ਕਮਾ ਕੇ ਖਾ ਲੂਗਾ, ਤੇ ਤੁਸੀਂ ਕਿੱਧਰ ਨੂੰ ਜਾਓਗੇ? ਜਿਹੜੀ ਘਰਾਂ 'ਚ ਡਿਲੀਵਰੀ ਹੋਣ ਲੱਗੀ ਆਨਲਾਈਨ, ਉਹ ਸਿੱਧਾ ਬੈਠਾ ਘਰਾਂ ਸਮਾਨ ਪਹੁੰਚਣ ਲੱਗ ਗਿਆ, ਬਾਜ਼ਾਰ ਵੀ ਖਤਮ ਹੋ ਗਏ ਬਾਈ।
ਸਹੀ ਹੈ।
ਤੇ ਇਹ ਲੜਾਈ ਇਹ ਨਾ ਸਮਝੋ ਵੀ ਇਕੱਲੇ ਕਿਸਾਨ ਉੱਠ ਕੇ ਬੈਠੇ ਆ। ਹੁਣ ਮਜ਼ਦੂਰਾਂ ਦੀ ਗੱਲ ਆਪਾਂ ਕਰਦੇ ਆ, ਮਜ਼ਦੂਰ ਕਹਿਣਗੇ ਸਾਨੂੰ ਤਾਂ ਯਾਰ ਚਾਹੇ ਕਾਰਪੋਰੇਟ ਚਾਹੇ ਜ਼ਮੀਨਾਂ ਦੱਬਣ, ਚਾਹੇ ਕਾਰਪੋਰੇਟ ਕੋਈ ਹੋਰ ਜਗ੍ਹਾ ਆਪਣਾ ਦੱਬਣ, ਜਿਹੜਾ ਸਾਰਾ ਸਿਸਟਮ ਹੈ ਉਹ ਆਪਣੇ ਕਬਜ਼ੇ 'ਚ ਲੈਣ, ਸਾਨੂੰ ਤਾਂ ਦਿਹਾੜੀ ਮਿਲ ਜਾਣੀ ਹੈ। ਬਾਈ ਮਸ਼ੀਨਾਂ ਆ ਗਈਆਂ, ਰੋਬੋਟ ਆ ਗਏ, 50-50 ਲੱਖ ਲੱਖ ਹਜ਼ਾਰ ਏਕੜ ਦੇ ਫਾਰਮ ਦੇ ਵਿੱਚ ਇਹਨਾਂ ਨੇ ਵੱਡੀਆਂ ਮਸ਼ੀਨਾਂ ਨਾਲ ਖੇਤੀ ਹੁੰਦੀ ਹੈ ਤੇ ਬੰਦਿਆਂ ਦਾ ਕੰਮ ਹੀ ਖਤਮ ਕਰੀ ਜਾਂਦਾ। ਤੁਹਾਨੂੰ ਕੰਮ ਕਿੱਥੇ ਰਹਿ ਗਿਆ? ਤੇ ਇਸ ਕਰਕੇ ਇਹ ਕੱਲਾ ਬਾਈ ਕੱਲਾ ਕਿਸਾਨਾਂ ਜਾਂ ਜ਼ਮੀਨੀ ਤੇ ਹਮਲਾ ਨਹੀਂ ਹੈਗਾ, ਇਹ ਹਮਲਾ ਅਸਲ ਇਨਸਾਨ ਦੀ ਹੋਂਦ ਤੇ ਹਮਲਾ।
ਸਹੀ ਹੈ।
ਇਹ ਸਾਡੇ ਸਾਹ ਲੈਣ ਤੱਕ ਗਿਣਨਗੇ। ਹੁਣ ਨਿਊ ਵਰਲਡ ਆਰਡਰ ਦੀ ਨੀਤੀ ਦੀ ਮੈਂ ਗੱਲ ਕਰਦਾ ਹੁੰਦਾ, ਮੈਂ ਗੱਲ ਲੋਕਾਂ ਨੂੰ ਬਹੁਤ ਯਤਨ ਕੀਤੇ, ਪਿੰਡਾਂ ਸਮਝਾ ਕੇ ਜਾ ਕੇ ਮੈਂ ਗਿਆ। ਮੈਂ ਕਿਹਾ ਤੁਹਾਨੂੰ ਇੱਕ ਮੇਰੀ ਗੱਲ ਦੱਸਦਾ, ਇਹ ਕਹਿੰਦੇ ਆ ਵੀ ਅਸੀਂ ਜਿਹੜੀ ਨਗਦ ਰਾਸ਼ੀ ਹੈ ਖਤਮ ਕਰ ਦੇਣੀ ਹੈ, ਬੰਦ ਕਰ ਦੇਣੀ ਹੈ, ਅਸੀਂ ਲਿਆਉਣੀ ਹੈ ਡਿਜੀਟਲ ਕਰੰਸੀ।
Digital currency.
ਜਿਹੜੀ ਡਿਜੀਟਲ ਕਰੰਸੀ ਆ, ਆਸਟ੍ਰੇਲੀਆ ਦੇ ਵਿੱਚ ਉਹਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਨੇ, ਯੂਰਪ ਸਾਰਾ ਸੜਕਾਂ ਦੇ ਉੱਤੇ ਹੈ। ਉਹ ਕੀ ਕਹਿੰਦੇ ਆ, ਆਪਾਂ ਨੂੰ ਬਹੁਤ ਸੌਖਾ ਲੱਗਦਾ ਹੈ ਵੀ ਸਾਡੇ ਸਾਰਾ ਪੈਸਾ ਮੋਬਾਈਲਾਂ 'ਚ, ਕਾਰਡਾਂ 'ਚ ਆ ਜਾਣਾ, ਜਿਹੜੀ ਨਗਦੀ ਹੈ ਨਾ ਚੱਕਣ ਦੀ ਲੋੜ ਪਵੇ, ਨਾ ਪੈਸੇ ਖੁੱਲੇ ਕਰਾਉਣ ਦੀ ਲੋੜ ਪਵੇ, ਗਏ ਸਕੈਨਰ ਮੂਹਰੇ ਮੋਬਾਈਲ ਕੀਤਾ ਤੇ ਪੈਸੇ ਕਟਾਤੇ। ਇਹ ਬੜੀ ਖਤਰਨਾਕ ਨੀਤੀ ਹੈ। ਦੇਖੋ ਤੁਸੀਂ ਮੇਰੀ ਗੱਲ, ਤੁਹਾਡਾ ਪੈਨ ਕਾਰਡ, ਬੈਂਕ ਦਾ ਖਾਤਾ, ਆਧਾਰ card, voter card, mobile number, ਜ਼ਮੀਨਾਂ ਦੇ ਤੁਹਾਡੇ ਜਿਹੜੇ ਹੈਗੇ ਹੈਗੇ ਨੰਬਰ, ਉਹ ਸਾਰੇ ਅਟੈਚ ਕਰ ਜੋੜਤੇ ਨਾ। ਜਿੱਦੇ ਮੇਰੀ ਗੱਲ ਸੁਣ ਲਓ, ਕੱਲ ਨੂੰ ਤੁਸੀਂ ਗਏ ਬਾਜ਼ਾਰ 'ਚ, ਤੁਹਾਡਾ ਜਿਹੜੀ ਮੈਂ ਗੱਲ ਕਰ ਰਿਹਾ ਸੀ, ਤੁਹਾਡੇ ਸਾਹ ਵੀ ਇਹ ਗਿਣਨਗੇ ਕਿੰਨੇ ਲੈਣੇ ਆ। ਉਹ ਉਸ ਨਿਊ ਵਰਲਡ ਆਰਡਰ ਨੀਤੀ ਦਾ ਹਿੱਸਾ ਕਿਵੇਂ ਆ? ਤੁਸੀਂ ਗਏ ਬਾਜ਼ਾਰ, ਤੁਹਾਡਾ ਮਨ ਕੀਤਾ ਸੀ ਕੁੜਤਾ ਪਜਾਮਾ ਖਰੀਦਣਾ, ਪੱਗ ਲੈਣੀ ਆ, ਚਾਦਰਾ ਲੈਣਾ, ਜੁੱਤੀ ਲੈਣੀ ਆ। ਉਹਨਾਂ ਨੇ ਕਹਿਣਾ ਵੀ ਤੁਸੀਂ ਪੈਸੇ ਕਟਾਉਣ ਲੱਗੋਗੇ ਆਪਣੇ ਮੋਬਾਈਲ ਦੇ ਵਿੱਚੋਂ, ਨਗਦੀ ਖਤਮ ਹੈ, ਜੇਬ 'ਚ ਹੈ ਨਹੀਂ ਨਗਦੀ। ਹੁਣ ਤਾਂ ਮੇਰੀ ਜੇਬ 'ਚ 50 ਰੁਪਏ 500 ਹੈ, ਮੇਰੀ ਮਰਜ਼ੀ ਹੈ, ਮੈਂ ਕੁੜਤਾ ਲਵਾਂ, ਮੈਂ ਪੱਗ ਲਵਾਂ, ਮੈਂ ਚਾਦਰਾ ਲਵਾਂ, ਮੈਂ ਜੁੱਤੀ ਲਵਾਂ, ਮੈਂ ਪੈਂਟ ਸ਼ਰਟ ਲਵਾਂ, ਮੇਰੀ ਮਰਜ਼ੀ ਹੈ ਨਾ। ਜਦੋਂ ਪੈਸਾ ਡਿਜੀਟਲ ਕਰੰਸੀ 'ਚ ਬਦਲ ਗਿਆ, ਉਹ ਪੈਸਾ ਮੋਬਾਈਲਾਂ 'ਚ ਆ ਗਿਆ, ਕਾਰਡਾਂ 'ਚ ਆ ਗਿਆ, ਤੁਸੀਂ ਕੁੜਤਾ ਪਜਾਮਾ ਲਿਆ, ਪੱਗ ਖਰੀਦੀ, ਚਾਦਰਾ ਖਰੀਦਿਆ, ਤੁਸੀਂ ਪੈਸੇ ਕਟਾਉਣ ਲੱਗੇ ਉਸ ਦੁਕਾਨਦਾਰ ਨੂੰ, ਉਹ ਪੈਸਾ ਉਹਦੇ ਖਾਤੇ 'ਚ ਟ੍ਰਾਂਸਫਰ ਕਰਨਾ ਨਹੀਂ ਕਰਨਾ, ਇਹ ਕਿਹਦੇ ਕੋਲ ਕੰਟਰੋਲ ਹੋਊਗਾ? ਇਹ ਸਮਝਣ ਦੀ ਲੋੜ ਆ। ਆ ਮੈਂ ਉਦਾਹਰਨ ਦਿੰਦਾ, ਮੇਰੇ ਕੋਲ ਮੋਬਾਈਲ ਆ, ਮੋਬਾਈਲ ਦੇ ਯਾਰ ਕੋਈ ਆ ਲੋਕ ਕਹਿੰਦੇ ਆ ਮੋਬਾਈਲ ਦੇ ਮਾਲਕ ਅਸੀਂ ਆ, ਅਸੀਂ ਆ। ਆ ਨੈਟ ਬੰਦ ਕਰੀ ਬੈਠੇ, ਇੱਥੇ ਕਨੈਕਟ ਕਰੀ ਬੈਠੇ, ਇਹ ਕੀ ਹੈ? ਇਹ ਖੋਖਾ ਹੈ, ਲੈ ਚੱਕੀ ਫਿਰੋ, ਇਹ ਤੁਹਾਡਾ ਹੈ? ਇਹ ਕੰਟਰੋਲ ਉਹਨਾਂ ਕੋਲੇ ਆ ਨਾ। ਇਸ ਤਰ੍ਹਾਂ ਹੀ ਨਿਊ ਵਰਲਡ ਆਰਡਰ ਨੀਤੀ ਦੇ ਤਹਿਤ ਕੰਟਰੋਲ ਉਹਨਾਂ ਦੇ ਕੋਲੇ ਚਲਿਆ ਜਾਣਾ। ਉਹ ਕਹਿਣਗੇ ਬਾਜ਼ਾਰ ਦੇ ਵਿੱਚ ਤੂੰ ਸੇਬ, ਕੇਲੇ, ਅੰਬ, ਸਿਓ ਨਹੀਂ ਖਾ ਸਕਦਾ, ਜੂਸ ਨਹੀਂ ਪੀ ਸਕਦਾ, ਤੂੰ ਪੀਜ਼ਾ ਖਾ, ਬਰਗਰ ਖਾ, ਨਿਊਡਲ ਖਾ, ਇਹ ਬ੍ਰਾਂਡ ਸਾਡੀ ਚੀਜ਼ ਆਈ ਹੈ, ਆਹ ਨਵਾਂ ਬ੍ਰਾਂਡ ਸਾਡਾ ਕੱਪੜਾ ਵਿਕਣਾ ਹੈ, ਇਹ ਖਰੀਦ ਅਸੀਂ ਪੈਸੇ ਕੱਟ ਦਾਂਗੇ। ਸਾਡੇ ਵਰਗੇ ਚੱਕਣਗੇ ਆ ਝੰਡੇ, ਅੱਜ ਮੈਂ ਅਸੀਂ ਝੰਡੇ ਚੱਕੀ ਬੈਠੇ ਹਾਂ, ਲੈ ਵੀ ਧਰਨਾ ਲਾਵਾਂਗੇ, ਸਾਡੀ ਮਰਜ਼ੀ ਹੈ। ਇਹ ਕਿਵੇਂ ਕਹਿੰਦੇ ਆਹ ਖਰੀਦ, ਆਹ ਆਹ ਖਾ ਪੀ। ਉਹ ਕਹਿੰਦੇ ਕਿਹੜੇ ਕਿਹੜੇ ਪਿੰਡ ਚੋਂ ਕਿਹੜੇ ਕਿਹੜੇ ਬੰਦੇ ਧਰਨੇ ਤੇ ਗਏ ਆ, ਇਹਨਾਂ ਦੇ ਖਾਤੇ ਬੰਦ ਕਰ ਦਿਓ, ਉਹਨਾਂ ਦੇ ਕੋਲੇ ਕੰਟਰੋਲ ਹੋਣਾ। ਤੁਸੀਂ ਕਿੱਥੇ ਜਾਓਗੇ?
ਸਹੀ ਹੈ।
ਆਪਣੀਆਂ ਜ਼ਮੀਨਾਂ ਬੈਂਕਾਂ 'ਚ ਪਲੱਜ ਪਈਆਂ। ਅੱਜ ਬੈਂਕਾਂ ਵਾਲੇ ਕੁਰਕੀ ਕਰਨ ਆਉਂਦੇ ਆ ਵੀ ਅਸੀਂ ਅਧਿਕਾਰੀ ਆਉਂਦੇ ਆ, ਆਪਾਂ ਝੰਡੇ ਲੈ ਕੇ ਮੂਹਰੇ ਨੇ, ਕੀ ਗੱਲ ਓਏ, ਅਸੀਂ ਕੁਰਕੀ ਕਰਨ ਦਿੰਦੇ।
ਤਾਂ ਹਰਿਆਣੇ
ਉਹਨਾਂ ਨੂੰ ਬਾਈ ਸੁਣ ਲਾ, ਉਹਨਾਂ ਨੂੰ ਫਿਰ ਖੇਤ ਚ ਆਉਣ ਦੀ ਲੋੜ ਨਹੀਂ, ਪਿੰਡ ਚ ਆਉਣ ਦੀ ਲੋੜ ਨਹੀਂ, ਮੁਨਿਆਦੀ ਕਰਾਉਣ ਦੀ ਲੋੜ ਨਹੀਂ। ਉਹ ਕਹਿਣਗੇ ਚੱਕ ਤੇਰਾ ਖਾਤਾ ਸਾਡੇ ਕੋਲੇ ਹੈ ਨਾ, ਪੈਸੇ ਤਾਂ ਸਾਡੇ ਕੋਲ ਹੀ ਤੂੰ ਵਰਤੇਗਾ ਆਪਣੇ ਕਾਰਡ ਰਾਹੀਂ, ਇੱਥੇ ਖਾਤਾ ਬੰਦ ਹੈ, ਚੀਕਾਂ ਮਾਰੂ ਅਗਲਾ। ਇਹ ਉਹ ਬਾਈ ਨਿਊ ਵਰਲਡ ਆਰਡਰ ਦੀ ਨੀਤੀ ਦੇ ਜਿਹੜਾ ਤੁਹਾਨੂੰ ਇੱਕ ਪੱਖ ਰੱਖਿਆ, ਇਹ ਬਹੁਤ ਪੱਖ ਨੇ। ਤੁਹਾਡੀ ਬੋਲੀ, ਤੁਹਾਡਾ ਇਤਿਹਾਸ। ਨਿਊ ਐਜੂਕੇਸ਼ਨ ਪਾਲਿਸੀ ਆਈ ਹੈ 2020।
ਸਹੀ ਹੈ।
ਉਹ ਕਹਿੰਦੇ ਤੁਹਾਡੇ ਜਵਾਕਾਂ ਨੂੰ ਸਕੂਲਾਂ 'ਚ ਕਿਹੜਾ ਇਤਿਹਾਸ ਪੜ੍ਹਾਉਣਾ ਅਸੀਂ ਤੈਅ ਕਰਾਂਗੇ, ਕਿਹੜੀ ਬੋਲੀ ਪੜ੍ਹਾਉਣੀ ਅਸੀਂ ਤੈਅ ਕਰਾਂਗੇ, ਕਿਹੜਾ ਸਾਹਿਤ, ਕਿਹੜਾ ਵਿਰਸਾ ਪੜ੍ਹਾਉਣਾ ਅਸੀਂ ਤੈਅ ਕਰਾਂਗੇ। ਤੁਹਾਡਾ ਸਾਰਾ ਕੁਝ ਖੋਹਿਆ ਜਾ ਰਿਹਾ ਬਾਈ, ਇਹ ਲੜਾਈ ਉਹ ਆ ਬਾਈ।
ਸਹੀ ਹੈ। ਤਾਂ ਬਾਈ ਹਰਿਆਣੇ ਦੇ ਵਿੱਚ ਤਾਂ ਇਹ ਚੀਜ਼ਾਂ ਹੋਣ ਵੀ ਲੱਗ ਗਈਆਂ, ਜਿਵੇਂ ਮੰਨ ਲਓ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਨੇ, ਕਹਿੰਦੇ ਪਾਸਪੋਰਟ ਜਿਹੜੇ ਰੱਦ ਕਰ ਦੇਣੇ ਨੇ, ਜ਼ਮੀਨਾਂ ਕੁਰਕ ਕਰ, ਬਹੁਤ ਕੁਝ ਕਿਹਾ ਜਾ ਰਿਹਾ, ਅਨਾਉਂਸਮੈਂਟ ਕੀਤੀ।
ਆ ਗਈ ਨਾ ਗੱਲ ਉਹੀ ਉੱਥੇ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ ਵੀ ਜਦੋਂ ਸਾਰੀ ਗੱਲ, ਸਾਰਾ ਤੁਹਾਡਾ ਸਿਰ ਤਾਂ ਐਂ ਇੱਥੋਂ ਫੜੀ ਬੈਠੇ, ਤਾਂ ਤੁਹਾਡੇ ਇੱਥੋਂ ਜੁੰਡੇ ਫੜੀ ਬੈਠੇ ਆ, ਜਿੱਧਰ ਨੂੰ ਮਰਜ਼ੀ ਘੁਮਾ ਲੈਣ। ਕੋਈ ਇਹੀ ਤਾਂ ਨੀਤੀ ਹੈ। ਇਹ ਪਤਾ ਕੀ ਆ, ਮੀਡੀਆ ਵਿਕਿਆ ਹੋਇਆ, ਵਿਕਾਊ ਗੋਦੀ ਮੀਡੀਆ, ਇਹ ਦਿਖਾਉਂਦਾ ਨਹੀਂ ਖਬਰਾਂ। ਵੈਸੇ ਪੂਰੀ ਦੁਨੀਆ ਦੇ ਵਿੱਚ ਇਹ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਆ। ਅਸੀਂ 14 ਤਰੀਕ ਤੋਂ ਯਾਤਰਾ ਸ਼ੁਰੂ ਕੀਤੀ ਸੀ ਪੰਜਾਬ ਪੰਜਾਬ ਬਚਾਓ। ਮੈਂ ਪਿੰਡਾਂ ਜਾ ਕੇ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਜਥੇਬੰਦਕ ਰੂਪ ਚ ਇਕੱਠੇ ਹੋ ਜਾਓ, ਇਹ ਸਿਆਸੀ ਬਦਲਾਅ ਮਸਲਿਆਂ ਦੇ ਹੱਲ ਨਹੀਂ ਹੈਗੇ। ਤੁਹਾਡੇ ਆਉਣ ਵਾਲੇ ਸਮੇਂ 'ਚ ਆਹ ਹਮਲੇ ਹੋਣੇ ਆ ਤੁਹਾਡੇ ਭਵਿੱਖ ਦੇ ਵਿੱਚ, ਸੰਭਲ ਜਾਓ, ਇਕੱਠੇ ਹੋ ਜਾਓ। ਮੈਂ ਅੱਜ ਵੀ ਪੰਜਾਬ ਬੈਠਿਆਂ ਨੂੰ ਅਪੀਲ ਕਰਦਾ ਓਏ, ਕੁੰਡੇ ਉਡਾ ਕੇ ਗੱਲ ਨਹੀਂ ਉਹ ਬਣਨੀ, ਘਰਾਂ ਦੇ ਦਰਵਾਜ਼ੇ ਭੇੜ ਕੇ ਨਹੀਂ ਉਹ ਗੱਲ ਬਣਨੀ। ਸੱਥਾਂ 'ਚ ਬੈਠੇ ਤਾਸ਼ ਕੁੱਟੀ ਜਾਂਦੇ ਆ ਜਾਂ ਉੱਥੇ ਵੀਡੀਓ ਦੇਖੀ ਜਾਂਦੇ ਆ, ਕਿਹੜੇ ਦੇ ਕਿੰਨੀਆਂ ਡਾਂਗਾਂ ਪਾ, ਕਿਹੜਾ ਸਿਰ ਪਾਟ ਗਿਆ। ਤੁਸੀਂ ਘਰੇ ਬੈਠੇ ਮਰੋਗੇ, ਮੇਰੀ ਗੱਲ ਯਾਦ ਰੱਖੋ, ਇੱਥੇ ਬੈਠੇ ਦੱਬ ਦੇਣਗੇ। ਸਾਹ ਵੀ ਨਹੀਂ ਉੱਚਾ ਲੈਣ ਦੇਣਾ, ਆਵਾਜ਼ ਵੀ ਨਹੀਂ ਉੱਚੀ ਕੱਢਣ ਦੇਣੀ। ਉੱਠ ਕੇ ਆ ਜਾਓ ਮੇਰਾ ਵੀਰ, ਤੁਹਾਡੇ ਖੜੇ ਨੇ ਬਰਾਬਰ ਦੇ ਭਰਾ, ਤੁਹਾਡੇ ਪਿਓ, ਤੁਹਾਡੇ ਚਾਚੇ ਤਾਏ ਲੜ ਰਹੇ ਅੱਜ ਇਹ ਨੀਤੀਆਂ ਦੇ ਖਿਲਾਫ। ਸੋ ਆ ਜਾਓ ਮੇਰਾ ਵੀਰ, ਆ ਜਾਓ, ਖਿੱਚ ਲਓ ਤਿਆਰੀ, ਹੁਣ ਲੈ ਕੇ ਭੰਨਾਂਗੇ ਯਾਰ ਬਾਰਡਰ ਦਾ, ਜੋ ਮਰਜ਼ੀ ਹੋ ਜੇ।
ਟੁੱਟੂਗਾ ਅੱਜ।
ਮੈਂ ਕਹਿੰਦਾ ਸਿਰਾ ਦੇਖੋ, ਜਵੇ ਬਾਣ ਲਾਗੇ ਤਵੇ ਰੋਸ ਜਾਗੇ। ਇਹ ਸਾਡੀ ਗੁਰਬਾਣੀ ਦਾ ਵੀ ਸਿਧਾਂਤ ਹੈ। ਪਰ ਜਦੋਂ ਤੁਹਾਨੂੰ ਵੰਗਾਰਾਂ ਪਈਆਂ, ਇਹ ਤਾਂ ਅੜਕ ਵੀ ਕਦੇ ਕਹਿੰਦਾ ਸੀਗਾ ਸ਼ੇਰੇ ਪੰਜਾਬ ਨੂੰ ਵੀ ਹਟ ਜਾ ਪਿੱਛੇ, ਤੂੰ ਨਹੀਂ ਲੰਘ ਸਕਦਾ। ਗਏ ਨਾ ਘੋੜੇ ਪਾਰ। ਇਹ।